ਅਮਰਸਰ ਥਾਣਾ ਗੇਟ ਹਕੀਮਾ ਦੀਨ ਆਉਂਦੇ ਅਨਗੜਾ ਇਲਾਕੇ ਵਿੱਚ ਸਰਕਾਰੀ ਜ਼ਮੀਨ ਤੇ ਹੋਏ ਨਜਾਇਜ਼ ਕਬਜ਼ੇ ਨੂੰ ਨਗਰ ਨਿਗਮ ਵੱਲੋਂ ਢਾਹ ਦਿੱਤਾ ਗਿਆ। ਇਸ ਕਾਰਵਾਈ ਦੌਰਾਨ ਅਮਰਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਖੁਦ ਮੌਕੇ ਤੇ ਪਹੁੰਚੇ ਅਤੇ ਨਗਰ ਨਿਗਮ ਦੀ ਟੀਮ ਨੂੰ ਪੂਰਾ ਸਹਿਯੋਗ ਦਿੱਤਾ। ਉਨਾ ਕਿਹਾ ਕਿ ਪੁਲਿਸ ਵਿਭਾਗ ਦੀ ਜ਼ੀਰੋ ਟੋਲਰੈਂਸ ਨੀਤੀ ਅਨੁਸਾਰ ਡਰਗ ਮਨੀ ਨਾਲ ਬਣੀਆਂ ਜਾਇਦਾਦਾਂ ਜਾਂ ਗੈਰ ਕਾਨੂੰਨੀ ਢਾਂਚਿਆਂ ਨੂੰ ਕਿਸੇ ਵੀ ਕੀਮਤ 'ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਨਸ਼ਾ ਯੁੱਧ ਨਸ਼ਾ ਵਿਰੁੱਧ ਮੁਹਿੰਮ ਹੈ ਉਹਦੇ ਤਹਿਤ ਬਹੁਤ ਵੱਡੀਆਂ ਰਿਕਵਰੀਆਂ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਕੀਤੀਆਂ ਗਈਆਂ ਜੇਪਾ ਪਹਿਲੀ ਜਨਵਰੀ ਤੋਂ ਦੇਖੀਏ ਤਾਂ 247 ਕਿਲੋ ਹਿਰੋਇਨ ਤੇ ਹੋਰ ਬਾਕੀ ਫਾਰਮਾ ਡਰੱਗਸ ਤੇ ਹੋਰ ਚੀਜ਼ਾਂ ਰਿਕਵਰ ਹੋਈਆਂ ਔਰ ਇਸ ਤੋਂ ਇਲਾਵਾ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਇਲੀਗਲ ਇਕਰਾਰ ਦਿੱਤੇ ਕਿ ਸਟਰਕਚਰਸ ਨੇ ਘਰ ਨੇ ਉਹਨਾਂ ਨੇ ਸਾਡੇ ਤੋਂ ਪੁਲਿਸ ਫੋਰਸ ਮੰਗਦੇ ਆ ਤੇ ਅਸੀਂ ਆ ਆ ਕੇ ਦੇਈ ਦੀਏ so that ਮੈਸੇਜ ਕਲੀਅਰ ਚਲ ਜੇ ਕਿ ਜਿਹੜਾ ਡਰਗ ਮੰਨੀ ਨਾ ਬਣਾਈਆਂ ਹੋਈਆਂ ਚੀਜ਼ਾਂ ਉਹਨਾਂ ਦੀ ਕੋਈ ਜਗ੍ਹਾ ਨਹੀਂ ਹੈ ਸਾਡੀ ਸਿਵਲਾਈਜ਼ਡ ਸੋਸਾਇਟੀ 'ਚ ਔਰ ਇਲੀਗੈਲਿਟੀ ਦਾ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਸੋ ਇਹ 14ਵੀਂ ਅੱਜ ਡੈਮੋਲੇਸ਼ਨ ਹੈਗੀ ਹੈ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਇਹ ਪੁਲਿਸ ਅਮਦਦ ਸਾਡੇ ਤੋਂ ਮੰਗੀ ਸੀ ਉਹਨਾਂ ਨੇ ਅਸੀਂ ਉੱਥੇ ਆਏ ਆ ਇਹਦੇ ਵਿੱਚ ਚੰਦ ਸਿੰਘ son of ਲਾਭ ਸਿੰਘ ਦਾ ਘਰ ਹੈ ਅਨਗੜ ਦਾ ਗੇਟ ਕੀਮਾ ਪੁਲਿਸ ਸਟੇਸ਼ਨ ਚ ਇਹਦੇ ਖਿਲਾਫ 7 ਮੁਕਦਮੇ ਦਰਜ ਹੈ ਪ੍ਰੋਵੈਂਟਿਵ ਐਕਸ਼ਨ ਵੀ ਹੋਇਆ ਔਰ ਕਾਫੀ ਨੋਟੋਰੀਅਸ ਬੰਦਾ ਹੈ ਇਸ ਤੋਂ ਇਲਾਵਾ ਇਹਦਾ ਜਿਹੜਾ ਭਰਾ ਜਸਬੀਰ ਸਿੰਘ ਉਹ ਵੀ ਬੜਾ ਨੋਟੋਰੀਅਸ ਗੈਂਗਸਟਰ ਹੈ ਜੋ ਇਸ ਵੇਲੇ ਜੇਲ੍ਹ ਚ ਹੈ 37 ਮੁਕਦਮੇ ਉਹਦੇ ਖਿਲਾਫ ਦਰਜ ਹੈ ਵੱਖ-ਵੱਖ ਧਾਰਾਵਾਂ ਦੇ ਔਰ ਸਾਰਾ ਜਿਹੜਾ ਇਹ ਚੰਦ ਸਿੰਘ ਤੇ ਇਹਦੀ ਜਿਹੜੀ ਫੈਮਿਲੀ ਹੈ ਇਸ ਕੰਮ 'ਚ ਲੱਗੀ ਹੋਈ ਹੈ ਔਰ ਇਹਨਾਂ ਖਿਲਾਫ ਜਿਹੜੇ ਲੇਟੈਸਟ ਮੁਕੱਦਮਾ ਹੈਗਾ 2025 ਦਾ ਹੈ 275 ਨੰਬਰ 210 2025 ਲੇਟੈਸਟ ਇਸੇ ਮਹੀਨੇ ਦਾ ਹੈਗਾ ਜਿੱਚ ਕੇ 10 ਗ੍ਰਾਮ ਹਿਰੋਇਨ ਵੀ ਇਤੋਂ ਬਰਾਮਦ ਹੋਈ ਸੀ ਜੇ ਆਪਾਂ ਦੀ ਭਰਾਵਣੀ ਹਿਸਟਰੀ ਦੇਖੀਏ ਤਾਂ 2011 ਤੋਂ ਇਹਦੇ ਖਿਲਾਫ ਫੌਜਦਾਰੀ ਮੁਕੱਦਮੇ ਦਰਜ ਨੇ ਤੇ ਇਸ ਤੋਂ ਇਲਾਵਾ ਜਿਹੜੀ ਮੇਨ ਐਨਡੀਪੀਐਸ ਦਾ ਕੰਮ ਹੈ ਉਹ 7 4 2012 ਤੋਂ ਪਹਿਲਾ ਮੁਕੱਦਮਾ ਇਹਦੇ ਖਿਲਾਫ ਦਰਜ ਹੈ ਜੀਟੀਕਮਾ ਪੁਲਿਸ ਸਟੇਸ਼ਨ ਜਿੱਥੇ ਕਿ ਕਮਰਸ਼ੀਅਲ ਕੁਆਂਟੀਟੀ ਅ ਜਿਹੜੀ ਹੈ ਸੌਰੀ 250 ਗ੍ਰਾਮ ਸਮੈਕ ਜਿਹੜੀ ਰਿਕਵਰ ਕੀਤੀ ਗਈ ਸੀ ਉਸ ਤੋਂ ਇਲਾਵਾ ਕਮਰਸ਼ੀਅਲ ਕੁਆਂਟੀਟੀ ਦਾ ਤਰਨਤਾਰਨ ਦਾ ਮੁਕੱਦਮਾ ਹੈਗਾ ਔਰ ਉਸ ਤੋਂ ਇਲਾਵਾ ਗੇਟਕੀਮਾ ਚ ਇਹਦੇ ਅਲੱਗ-ਅਲੱਗ ਹਿਰੋਇਨ ਦੇ ਮੁਕੱਦਮੇ ਦਰਜ ਨੇ ਤੇ ਸਾਡੀ ਜਿਹੜੀ ਕਮਿਸ਼ਨਰ ਪੁਲਿਸ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਸਾਡੇ ਸਟੇਟ ਵੱਲੋਂ ਸੀਐਮ ਸਾਹਿਬ ਵੱਲੋਂ ਬਣਾਈ ਹੈ ਉਹਦੇ ਉੱਤੇ ਇਸੇ ਤਰ੍ਹਾਂ ਕੰਮ ਕਰਦੇ ਆ ਇਸ ਤੋਂ ਇਲਾਵਾ ਬਹੁਤ ਸਾਰੀਆਂ ਪ੍ਰਾਪਰਟੀਆਂ ਫ੍ਰੀਜ਼ ਵੀ ਕੀਤੀਆਂ ਜਾ ਰਹੀਆਂ ਹਨ ਔਰ ਕੰਪੀਟੈਂਟ ਅਥਾਰਟੀ ਦਿੱਲੀ ਰਾਹੀਂ ਉਹਨਾਂ ਨੂੰ ਅਸੀਂ ਜਿਹੜਾ ਫ੍ਰੀਜ਼ ਕਰਾ ਕੇ ਨੋਟਿਸ ਦਿੰਨੇ ਆ ਰੈਵਨਿਊ ਨੂੰ ਦੱਸਿਆ ਜਾਂਦਾ ਔਰ ਉਹਦਾ ਅਗਲਾ ਜਿਹੜਾ ਪ੍ਰੋਸੈਸ ਹੈਗਾ ਫੋਰਫੀਚਰ ਦਾ ਉਹ ਵੀ ਅਸੀਂ ਉਹਨੂੰ ਵੀ ਅਡਾਪਟ ਕਰਦੇ ਆ ਸਰ ਕੁਝ ਢਲ ਪਈ ਆ ਜੀ ਜਿਹੜੇ ਲੋਕ ਨੇ ਕੀ ਲੱਗਦਾ ਹਜੇ ਵੀ ਬਾਕੀ ਕੰਮ ਕਰ ਰਿਹਾ ਜੀ ਨਹੀਂ ਦੇਖੋ ਬਹੁਤ ਫਰਕ ਆ ਮੇਰੇ ਮੁਤਾਬਕ ਤਾਂ ਅਵੇਲੇਬਿਲਟੀ ਔਨ ਸਟਰੀਟ ਘਟਾ ਤਾਂ ਹੀ ਫਾਰਮਾਸਿਊਟੀਕਲ ਡਰੱਗਸ ਤੁਸੀਂ ਦੇਖੋ ਉਹਦੀ ਰਿਕਵਰੀ ਬਹੁਤ ਲੱਖਾਂ ਚ ਆਈ ਹੈ ਔਰ ਸਾਡੇ ਕਮਿਸ਼ਨੇਟ ਦੇ ਵਿੱਚ ਐਡੀ ਵੱਡੀਆਂ ਰਿਕਵਰੀਆਂ ਨਹੀਂ ਹੋਈਆਂ ਪਹਿਲਾਂ ਜਿਨ੍ਹਾਂ ਨੂੰ ਅਸੀਂ ਜਾ ਕੇ ਇੰਟਰ ਸਟੇਟ ਯੂਪੀ ਗੁਜਰਾਤ ਔਰ ਮਧਿਆ ਪ੍ਰਦੇਸ਼ ਦੇ ਵਿੱਚ ਵੀ ਜਾ ਕੇ ਰਿਕਵਰੀਆਂ ਕੀਤੀਆਂ ਇਥੋਂ ਡਰੱਗ ਇਨਸਪੈਕਟਰ ਲੈ ਕੇ ਜਾ ਕੇ ਬਾਕੀ ਜਿਹੜਾ ਕਰਾਸ ਬਾਰਡਰ ਡਰੋਨ ਦਾ ਕੰਮ ਹੈਗਾ ਉਹ ਤੁਹਾਨੂੰ ਪਤਾ ਹੀ ਹੈ ਕਿ ਇਸ ਤਰ੍ਹਾਂ ਮਤਲਬ ਸਾਡਾ ਕਵਾਂਡੀ ਮੁਲਕ ਇਸ ਕੰਮ 'ਚ ਲੱਗੇ ਰਹਿੰਦਾ ਹੈ ਔਰ ਪੋਸ਼ਨ ਕਰਦੇ ਰਹਿੰਦੇ ਹੋ ਡਰਗ ਦੀ ਜਿਹੜੀ ਸਪਲਾਈ ਹੈ ਬਟ ਪੂਰੀ ਤਰ੍ਹਾਂ ਸਤਰਕਾਂ ਸੀ ਔਰ ਰਿਕਵਰੀਜ਼ ਵੀ ਸ਼ੋ ਕਰਦੀਆਂ ਕਿ ਕਿੰਨਾ ਇਨਫੋਰਸਮੈਂਟ ਦੇ ਉੱਤੇ ਸਟਰੋਂਗ ਕੰਮ ਹੋਇਆ ਠੀਕ ਹੈ ਕਿ ਕਾਫੀ ਅੱਗੇ ਨੂੰ ਫਰਕ ਹੈ ਜੇ ਓਟ ਸੈਂਟਰ ਦੀਆਂ ਫਿਗਰਸ ਦੇਖੀਏ ਡੀ ਐਡਿਕਸ਼ਨ 'ਚ ਵੀ ਅਸੀਂ ਬਹੁਤ ਸਾਰੇ ਮਰੀਜ਼ ਦਾਖਲ ਕਰਾਏ ਅੱਜ ਜੀ ਮੈਂ ਸਿਰੇ ਦੇਖ ਰਿਹਾ ਤਿੰਨ ਹਜ਼ਾਰ ਪਲੱਸ ਅਸੀਂ ਦਾਖਲ ਕਰਾ ਚੁੱਕੇ ਆ ਡਿਕਸ਼ਨ ਸੈਂਟਰ ਚ ਪੁਲਿਸ ਵੱਲੋਂ ਓਟ ਸੈਂਟਰ ਦੇ ਵਿੱਚ ਵੀ ਮਰਖਾ ਢਾਈ 2500 ਦੇ ਖਲੀਫ ਜਿਹੜੇ ਰਜਿਸਟਰ ਹੋ ਚੁੱਕੇ ਐ ਸੋ ਜਿਹੜੀ ਇੰਨੀ ਉੱਥੇ ਜਾਣਾ ਇਹ ਸ਼ੋ ਕਰਦਾ ਕਿ ਸਟਰੀਟ ਦੇ ਉੱਤੇ ਇਤਨਾ ਅਵੇਲੇਬਿਲਟੀ ਘਟਾ ਹੈ ਲੋਕਾਂ ਦੇ ਵਿੱਚ ਇਹ ਜਾਗਰੂਤਾ ਦਾ ਅਸਰ ਆ ਰਿਹਾ ਉਹ ਤਾਂ ਹੀ ਆਪਣੇ ਆਪ ਨੂੰ ਡੀਡਿਕਟ ਕਰਵਾ ਰਹੇ ਅਸਰ ਜਿਹੜਾ ਜਗਾ ਟਾਈ ਗਈ ਹੈ ਪੁਲਿਸ ਨੂੰ ਕਿੰਨੀ ਕੁ ਮੁਸ਼ਕਲ ਆ ਰਹੀ ਹੈ ਜੀ ਇਹਦੇ ਵਿੱਚ ਕਹਿੰਦੇ ਨੇ ਕਿ ਬਹੁਤ ਸਾਰਾ ਨਸ਼ਾ ਇਹਦਾ ਨੌਜਵਾਨਾਂ ਦੇ ਵੱਲੋਂ ਆ ਕੇ ਬੇਚੰਦਾ ਕੰਮ ਕੀਤਾ ਜਾਂਦਾ ਜੀ ਇੱਥੇ ਨਹੀਂ ਮੁਸ਼ਕਲ ਕੋਈ ਨਹੀਂ ਹੈ ਤੁਹਾਡੇ ਸਾਹਮਣੇ ਆਪਾਂ ਖੜੇ ਹੈ ਮੈਂ ਤਾਂ ਆਪ ਸੀਨੀਅਰ ਮੋਸਟ ਅਫਸਰ ਹਾਂ ਡਿਸਟ੍ਰਿਕਟ ਦਾ ਅਸੀਂ ਆਪ ਖੜੇ ਆ ਮਿਊਨਿਸਪਲ ਕਾਰਪੋਰੇਸ਼ਨ ਦੇ ਅਫਸਰਜ਼ ਆਏ ਹੋਏ ਆ ਉਹਨਾਂ ਦਾ ਜਿਹੜਾ ਆਰਡਰ ਸੀ ਪੁਲਿਸ ਅਮਦਦ ਦਾ ਉਹਨੂੰ ਆਪ ਮੈਂ ਖੁਦ ਆਪਣੇ ਲੈਵਲ ਤੇ ਆ ਕੇ ਇੰਪਲੀਮੈਂਟ ਕਰਾ ਰਿਹਾ ਔਰ ਉਹਨਾਂ ਨੂੰ ਪੂਰਾ ਹੀ ਸਹਿਯੋਗ ਦੇ ਰਹੇ ਆ ਸਰ ਬੈਕ ਕਰਕੇ ਹੋਰ ਵਿੱਚ ਦੀ ਜਗ੍ਹਾ ਤੋਂ ਜਲਦੀ ਇਦਾਂ ਹੀ ਗੋਲਚ ਕੀਤੀ ਹੈ ਜੀ ਬਦਰ ਬਿਲਕੁਲ ਜੋ ਇਲਿਗੈਲਟੀ ਹੈ ਜੋ ਕਾਰਪੋਰੇਸ਼ਨ ਸਮਝਦੀ ਹੈ ਕਿ ਇਲਿਗਲ ਹੈ ਉਹਨੂੰ ਜੂਟਾਇਆ ਜਾਏਗਾ ਸਾਰੇ ਪਰਿਵਾਰ ਕਹਦੇ ਕਿ ਸਾਡੇ ਦੀ ਕੋਈ ਬੱਚਾ ਨਹੀਂ ਜੰਦਸਤੇ ਜਿਹੜੀ ਜਗ੍ਹਾ ਹੈਗੀ ਹੈ ਸਾਡੀ ਹੈ ਵੀ ਚਲੋ ਦੇਖੋ ਇਹ ਚੀਜ਼ਾਂ ਤਾਂ ਉਹਨਾਂ ਨੇ ਨੋਟਿਸ ਦੇ ਵਿੱਚ ਕੰਪੀਟੈਂਟ ਅਥਾਰਟੀ ਨੂੰ ਦੱਸੀਆਂ ਸੀ ਸਾਡਾ ਤਾਂ ਉਹ ਕੋਈ ਕੰਮ ਨਹੀਂ ਅਸੀਂ ਤਾਂ ਬੇਸਿਕਲੀ ਪੁਲਿਸ ਹੈਲਪ ਦੇਣ ਵਾਸਤੇ ਇੱਥੇ ਆਏ ਆ ਇਹ ਸਾਰਾ ਪ੍ਰੋਸੀਜਰ ਫਾਲੋ ਹੋ ਕੇ ਹੀ ਆਰਡਰ ਹੁੰਦੇ ਆ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ਾ